ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ। ਬਾਕੀ ਮੋਟਰ 'ਤੇ ਬੈਠੇ ਆ ਜੀ। ਵੀ ਮੌਸਮ ਸਵੇਰ ਦਾ ਹੀ ਖਰਾਬ ਹੋਇਆ ਵਾ, ਸਾਰੀ ਰਾਤ ਵੈਸੇ ਤਾਰੇ ਨਿਕਲੇ ਰਹੇ ਆ, ਬਹੁਤ ਕੰਮ ਦਾ ਮੌਸਮ ਤਾਂ ਸਾਰੀ ਰਾਤ ਚੰਦ ਵੀ ਨਿਕਲਿਆ। ਸਵੇਰੇ ਚਾਰ ਕੁ ਵਜੇ ਦੇਖਿਆ, ਮਹਾ ਚਲੋ ਦੇ ਦੇਣਾ ਟਾਈਮ ਇਹਨਾਂ ਵੀ ਵੀਹ ਤਰੀਕ ਤੱਕ ਦੱਸਿਆ ਵਾ ਤਾਂ ਮਹਾ ਚ ਲੰਘ ਗਈ ਤਰੀਕ। ਪਰ ਜਦ ਦਿਨ ਚੜ੍ਹੀ ਗਿਆ ਚੌਗਲ, ਉਹਦੇ ਹਿਸਾਬ ਨਾਲ ਬੱਦਲ ਚੜ੍ਹੀ ਗਿਆ। ਵੀ ਬੱਦਲ ਵੀ ਤੁਸੀਂ ਪੁੱਛੋ ਨਾ ਵੀ ਇਹੋ ਹਿਸਾਬ ਨਾਲ ਚੜ੍ਹਿਆ। ਅੱਠ ਸਾਢੇ ਕੁ ਅੱਠ ਵਜੇ ਸਮਝ ਲਓ ਮਸ਼ੀਨਾਂ ਚੱਲਣ ਲੱਗੀਆਂ, ਉਧਰ ਉਧਰ ਕਿਣੀਆਂ ਲੱਗੀਆਂ ਪੈਣ, ਭੂਰ ਜੀ ਪੈਣ ਲੱਗ ਗਈ। ਚਲੋ ਪੈਂਦੇ ਪਾਉਂਦੇ ਵਿੱਚ ਕੋਈ ਕੰਮ ਚੱਲੀ ਗਿਆ ਮਸ਼ੀਨਾਂ ਦਾ, ਆਪਣੇ ਮਸ਼ੀਨ ਆਉਣਾ ਤਾਂ ਕੱਲ੍ਹ ਨੂੰ। ਵੀ ਉਹਦੇ ਹਿਸਾਬ ਨਾਲ ਆਪਾਂ ਨੇ ਪ੍ਰੋਗਰਾਮ ਰੱਖਿਆ ਵਾ ਤਾਂ ਅੱਜ ਰਿਸ਼ਤੇਦਾਰੀ ਵੀ ਜਾਣਾ ਤਾਂ ਮੋਰਿੰਡੇ ਦੇ ਲਾ ਕੇ ਆਪਾਂ ਨੇ ਵੀ ਚਲੋ ਮਹਾ ਮਸ਼ੀਨ ਨਾਲ ਕੱਲ੍ਹ ਨੂੰ ਆਉਣਾ। ਟਰਾਲਾ ਆਪਾਂ ਰੱਖਿਆ ਵਾ ਤਾਂ ਨੇਤਰ ਵਾਲਾ ਪਾਇਆ ਵਾ ਤਾਂ ਟਰਾਲਾ। ਨੇਤਰ ਕਹਿੰਦਾ ਵੀ ਬਾਈ ਮੈਂ ਬੋਰ ਲੈ ਕੇ ਆਉਣਾ, ਕਹਿੰਦਾ ਮੈਂ ਹਾਂ ਲਿਆ ਜਾ, ਹਾਲੇ ਵੀ ਮਸ਼ੀਨ ਤਾਂ ਕੱਲ੍ਹ ਨੂੰ ਆਉਣਾ ਹੁਣ ਸਵੇਰੇ। ਕਹਿੰਦਾ ਚਲੋ ਠੀਕ ਹੈ। ਉਧਰ ਆਪਾਂ ਰਿਸ਼ਤੇਦਾਰੀ ਚੱਲ ਪਏ, ਉਧਰ ਮਸ਼ੀਨ ਵਾਲੇ ਦਾ ਫੋਨ ਆ ਗਿਆ ਵੀ ਮੈਂ ਅੱਜੇ ਵੱਢਣੀ ਹੈ। ਬਾ ਫਿਰ ਟਰਾਲਾ ਨਾਲ ਟੱਕਰੇ, ਉਹ ਟਾਈਮ ਬਹੁਤ ਨੱਠ ਭੱਜ ਕਰੀ ਫੋਨ ਪਰੇ। ਚਲੋ ਸਰਬਜੀਤ ਹੈਗਾ ਤਾਂ ਘਰਾਂ, ਸਰਬਜੀਤ ਨੂੰ ਫੋਨ ਕਰਕੇ ਫਿਰ ਗੁਰਦੁਆਰਾ ਸਾਹਿਬ ਤੇ ਆਪਾਂ ਮੰਡ ਵਾਲਿਆਂ ਦੇ ਟਰਾਲਾ ਪਵਾਇਆ। ਵੀ ਹੁਣ ਆਪਾਂ ਪਹੁੰਚੇ ਮੋਟਰ ਪਰ, ਆਏ ਰਿਸ਼ਤੇਦਾਰੀ ਵਿੱਚ ਤੇ ਸਭ ਤਕਰੀਬਨ ਢਾਈ ਕੁ ਵੱਜ ਗਿਆ ਉਹਨਾਂ ਨੂੰ। ਵੀ ਕਣਕ ਸਰਬਜੀਤ ਨੇ ਪਿੱਛੇ ਦੇ ਵਢਾਤੀ, ਟਰਾਲੀ ਹੁਣ ਖੜੀ ਹੈ ਮੋਟਰ ਪਰ ਇੱਥੇ ਤੇ ਹੁਣ ਆਪਾਂ ਛੱਡ ਕੇ ਆਉਂਦੇ ਘਰਾਂ, ਤਾਰਾਂਗੇ ਸ਼ਾਮ ਤੱਕ। ਉਹਨਾਂ ਨੂੰ ਫਿਰ ਟਰਾਲਾ ਚਾਹੀਦਾ ਤਾਂ ਫਿਰ ਨੇਤਰ ਵਾਲਾ ਟਰਾਲਾ ਇਹਨਾਂ ਨੂੰ ਵਿਹਲਾ ਹੋ ਗਿਆ ਤਾਂ ਉਹਨਾਂ ਨੂੰ ਉਹ ਪਵਾਇਆ ਟਰਾਲਾ। ਕਿਉਂ ਮਸ਼ੀਨਾਂ ਹੁਣ ਪੰਜ ਛੇ ਬੜੀਆਂ ਵੇ ਪਿੰਡ ਦੇ ਵਿੱਚ, ਟਰਾਲਿਆਂ ਦੀ ਥੋੜ੍ਹੀ ਸ਼ਾਰਟ ਆਈ ਵੀ ਆ, ਵੀ ਨੱਠ ਭੱਜ ਕਰਕੇ ਪੂਰਾ ਹੁੰਦਾ। ਮੌਸਮ ਖਰਾਬ ਕਰਕੇ ਜ਼ਿਆਦਾ ਥੋੜ੍ਹੀ ਨੱਠ ਭੱਜ ਪਈ ਵੀ ਆ। ਵੀ ਸਵੇਰੇ ਕਿਣੀਆਂ ਬਥੇਰੀਆਂ ਉਤਰਲੀਆਂ, ਇੱਕ ਵਾਰ ਫਰਸ਼ ਜੇ ਗਿੱਲੇ ਕਰਤੇ। ਚਲੋ ਬਚਾਓ ਆ, ਬੱਦਲ ਹੁਣ ਵੀ ਬਹੁਤ ਹੋਇਆ ਵਾ, ਦੱਖਣ ਹੁਣ ਵੀ ਚੱਲਦਾ। ਵੀ ਇਹਦਾ ਪਤਾ ਕੁਛ ਨਹੀਂ ਹੈਗਾ ਹਲੇ ਵੀ ਕਿਆ ਕੁ ਕਰੇ ਇਹ। ਪਰ ਜਿਹੜਾ ਵੀਹ ਤਰੀਕ ਤੱਕ ਦੱਸਿਆ ਤਾਂ ਹੁਣ ਤਾਂ ਇਹਨੂੰ ਸਾਫ਼ ਹੋ ਜਾਣਾ ਚਾਹੀਦਾ ਤਾਂ ਜਿਹੜੇ ਹੈਗੇ ਦਸ ਬਾਰਾਂ ਦਿਨ ਚੱਜ ਗੱਲ ਦੇ ਦੇਵੇ, ਇੰਨੇ 'ਚ ਕਣਕਾਂ ਨਿਬੜ ਜਾਣੀਆਂ। ਆਪਾਂ ਇੱਧਰ ਮੋਰਿੰਡੇ ਕਿੰਨੀ ਜਾ ਕੇ ਆਏ ਰਿਸ਼ਤੇਦਾਰੀ 'ਚ, ਪਰ ਉੱਧਰ ਦੇਖਿਆ ਬਹੁਤ ਘੱਟ ਵਢਾਈ ਹੋਈ ਵੀ ਆ, ਕਣਕਾਂ ਪੱਕੀਆਂ ਪਈਆਂ ਜਮਾਂ ਜਿੰਨੀਆਂ ਕਹਿ ਦੋ ਵੀ ਪਤਾ ਨਹੀਂ ਕਾਹਤੇ ਨਹੀਂ ਵਢਾਉਂਦੇ ਹਲੇ ਉਹ ਬੰਦਾ ਸਾਰੇ ਮੌਸਮ ਨੂੰ ਦੇਖਦੇ ਤੇ ਵੀ ਮੌਸਮ ਕਰਕੇ ਹੀ ਅਗਲਾ ਵਢਾਉਂਦਾ ਨਹੀਂ ਹੈਗਾ। ਹੁਣ ਭਈਆਂ ਵਾਲੇ ਵੀ ਸਾਰੇ ਖੜੀਆਂ ਇੱਕ ਨੇ। ਚਲੋ ਦੇਖਦੇ ਹੁਣ ਆਪਾਂ ਇਹ ਅੰਦਰੇ ਤਾਰ ਲੈਣੀ ਘਰਾਂ ਦੂਏ ਪਾਸੇ। ਵੀ ਇੱਧਰ ਜਿਹੜੀ ਦੂਈ ਤੀ ਆਪਣੀ ਉਹ ਬੂਟੇ ਵਾਲੀ ਦੀ, ਉਹਦੇ ਵਿੱਚ ਥੋੜ੍ਹੀ ਜਿਹੀ ਮਿੱਟੀ ਆਈ ਵੀ ਤੀ, ਇਹ ਮਸ਼ੀਨ ਦੀ ਵੱਢੀ ਵੀ ਆ। ਇਹ ਜਿਹੜੀ ਘਰਾਂ ਖਾਣੇ ਰੱਖਣੀ ਆਪਾਂ ਇਹਦੇ ਵਿੱਚ ਰੱਖਾਂਗੇ। ਵੀ ਫਿਰ ਉਹਨਾਂ ਦਾ ਟਰਾਲਾ ਵਿਹਲਾ ਕਰਕੇ ਛੱਡ ਆਉਂਗੇ, ਨਾਲੇ ਆਪਣਾ ਵਾਲਾ ਲਿਆਉਂਗੇ। ਫਿਰ ਉੱਥੇ ਦੇ ਉਹਨਾਂ ਦਾ ਸੰਪਰਕ ਕਰੂੰਗੇ ਵੀ ਆਪਣਾ ਵਾਲਾ ਵਿਹਲਾ ਕਦ ਹੁੰਦਾ। ਉਹਨਾਂ ਨੇ ਵੀ ਅੱਬਲਾ ਅੱਜ ਵੱਢ ਕੇ ਸ਼ਾਮ ਨੂੰ ਕਰ ਲੈਣਾ ਵਿਹਲਾ, ਸਵੇਰੇ ਛੱਡ ਆਵਾਂਗੇ ਫਿਰ। ਵੀ ਇੱਕ ਨਾ ਬਹੁਤ ਨੱਠ ਭੱਜ ਕਰਨੀ ਪੈ ਗਈ, ਕਿਉਂ ਮਸ਼ੀਨ ਜਿਹੜੀ ਚੱਲੀ ਨਾ ਰਾਤ ਬਹੁਤ ਟਾਈਮ ਨਾਲ ਚੱਲੀਆਂ ਮਸ਼ੀਨਾਂ। ਮੌਸਮ ਰਾਤ ਸਾਫ਼ ਰਿਹਾ, ਮੈਂ ਕਹਿੰਦਾ ਵੀ ਦੋ ਢਾਈ ਵਜੇ ਤੱਕ ਮਸ਼ੀਨਾਂ ਚੱਲੀਆਂ। ਜਿਹੜਾ ਅੱਜ ਵਢਾਈ ਕਰਨੀ ਤੇ ਉਹਨਾਂ ਨੇ ਰਾਤ ਕਰਤੀ, ਉਹਦੇ ਕਰਕੇ ਮਸ਼ੀਨ ਵਾਲੇ ਦਾ ਵੀ ਟਾਈਮ ਚਲੋ ਜੇ ਥੋੜ੍ਹਾ ਸਾਝਰੇ ਆ ਜਾਂਦਾ ਫਿਰ ਆਪਾਂ ਨੇ ਜਾਣਾ ਵੀ ਤਾਂ ਹੈਗਾ, ਲੇਟ ਜਾਏ ਉਹਨਾਂ ਦੇ ਰਿਸ਼ਤੇਦਾਰੀ ਵਿੱਚ। ਮੈਨੂੰ ਐ ਸ੍ਰੀ ਚਮਕੌਰ ਸਾਹਿਬ ਪਹੁੰਚ ਗਏ ਜਾਂ ਫੋਨ ਵੀ ਫੇਰ ਨੱਠ ਭੱਜ ਕਰਨੀ ਪਈ। ਚਲੋ ਗੱਲ ਬਿੰਦਰ ਨਾਲ ਲੱਗ ਕੇ ਖਾਸਾ ਕੰਮ ਇਹਨਾਂ ਨੇ ਖਿੱਚਿਆ, ਵਢਾਤੀ, ਮੋਟਰ 'ਤੇ ਖੜੀ ਹੈ ਟਰਾਲੀ ਆਪਣੀ, ਦਿਖਾਉਂਦੇ ਸੋਹਣਾ ਝਾੜ ਆ ਬਾਈ।
ਵੀ ਸਾਢੇ ਕੁ ਪੰਜ ਵਿੱਘੇ ਆਪਾਂ ਨੇ ਥਾਂ ਉਰੇ ਹੈਗਾ ਤਾਂ ਵਢਾਤਾ ਉਹ ਕਿੱਲਾ ਕੁ ਉੱਧਰ ਦਾ, ਬਾਕੀ ਉਹ ਖੱਤੀ ਜਿਹੜੇ ਵਿੱਚ ਆਪਾਂ ਨੇ ਪਿੱਛੇ ਸਰੋਂ ਬੀਜੀ ਵੀ ਤੀ, ਉਹ ਫਿਰ ਭਈਆਂ ਦਿੰਦੇ ਵਢਾਈ ਹੈਗੀ। ਹਲੇ ਭਈਆਂ ਵਾਲੇ ਰਹਿੰਦੇ, ਭਈਏ ਵੀ ਟੋਲਣੇ ਪੈਣੇ, ਕਿੱਧਰ ਗਏ ਅੱਜ ਪਤਾ ਨਹੀਂ ਉਹਨਾਂ ਦਾ। ਵੀ ਉਹ ਖੱਤੀ ਜਿਹੜੀ ਉਹ ਵੀ ਸੁੱਕੀ ਪਈ ਆ, ਜੇ ਭਰੀਆਂ ਬੰਨ੍ਹਣ ਤਾਂ ਉਹ ਵੀ ਕੱਢੀ ਜਾਊਗੀ। ਬਾਕੀ ਫਿਰ ਉਹਦੇ ਬਾਅਦ ਜੌਂ ਰਹਿ ਜਾਣੇ ਥੋੜ੍ਹੇ ਜਿਹੇ, ਬਾਰਾਂ ਤੇਰਾਂ ਕੁ ਭੰਨਾ ਆਪਣੀਆਂ ਜੌਂਆਂ ਦੀਆਂ ਬੰਨੀਆਂ ਭੰਨੀਆਂ ਬੰਨੀਆਂ ਵੀਆਂ ਵੀ ਹੈਗੇ ਕੁਆਂਟਲ ਕੁ ਜੌਂ ਉਹਦੇ ਵਿੱਚ। ਚਲੋ ਦੇਖਦੇ ਆ, ਹੋਰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ। ਪਰ ਮੌਸਮ ਨੇ ਬਹੁਤ ਤੰਗ ਕਰੇ ਵੇ ਆ, ਹਵਾ ਹੁਣ ਵੀ ਬਹੁਤ ਚੱਲਦੀ ਆ, ਬੱਦਲ ਹੈਗਾ ਹਲੇ ਵੀ, ਸਵੇਰੋਂ ਦਾ ਮੀਂਹ ਪੈ ਲਿਆ ਵੀ। ਚਲੋ ਦੇਖਦੇ ਜੀ ਕਿਵੇਂ ਚੱਲਦਾ ਪ੍ਰੋਗਰਾਮ। ਉਹ ਬਾਈ ਬੱਦਲ ਅੱਜ ਫੇਰ ਬਹੁਤ ਹੈ, ਚੜਾਈ ਫੁੱਲ ਹੈ, ਘੋਰ ਦਾ ਬੱਦਲ ਚਾਰੇ ਪਾਸੇ ਲੱਗ ਗਈਆਂ ਕਣੀਆਂ ਕਰਨ ਵਾਸਤੇ। ਬੱਦਲ ਚਾਰੇ ਪਾਸੇ ਨੂੰ ਫੁੱਲ ਹੋਇਆ ਪਿਆ ਨਾ ਵੀ ਸਾਰੀ ਰਾਤ ਦੇ ਤਾਰੇ ਨਿਕਲੇ ਹੋਏ ਆ। ਬਹੁਤ ਵਧੀਆ ਕੰਮ ਚੱਲਦਾ ਕੱਲ੍ਹ ਦਾ ਮਸ਼ੀਨਾਂ ਦਾ, ਪਰ ਨਹੀਂ ਅੱਜ ਹੁਣ ਰਾਤ ਦੀਆਂ ਖੜੀਆਂ ਦੇ ਕੋਲ ਸਟਾਰਟ ਕਰਨ ਲੱਗੇ ਮਸ਼ੀਨਾਂ, ਚੱਲ ਪਿਆ ਵੀ ਚਣੇ ਮੋਟੇ ਮੋਟੇ ਕਰਨ ਲੱਗ ਗਏ। ਹਵਾ ਬਹੁਤ ਆ, ਸਾਰੀ ਰਾਤ ਦੀ ਹਵਾ ਚੱਲਦੀ ਹੈ ਵੀ ਜਾਣੀ ਉਨੀ ਹਨੇਰੀ ਵਾਲਾ ਕੰਮ ਨਹੀਂ, ਹਿਸਾਬ ਜੇ ਦੀ ਚੱਲਦਾ ਦੱਖਣ ਆ, ਹੁਣ ਵੀ ਦੱਖਣ ਚੱਲਦਾ। ਬਾਕੀ ਦੇਖਦੇ ਜੇ ਲੱਗ ਜਾਵੇ ਤਾਂ ਠੀਕ ਹੈ, ਪਰ ਉਹ ਲੱਗਣ ਦਾ ਨਹੀਂ ਹੈਗਾ। ਉੱਧਰ ਵੀ ਇੱਕਣੇ ਦਾ, ਪਰਸੋਂ ਵੀ, ਚੌਥੇ ਪੰਜਵੇਂ ਵੀ ਇੱਕਣੇ ਦਾ। ਵੀ ਬਈਏ ਵੀ ਹੁਣ ਚਲੋ ਭਈਆਂ ਦੀ ਵਢਾਈ ਚੱਲਦੀ ਹੈ, ਵੈਸੇ ਅਗਲਾ ਵਢਾਉਂਦਾ ਨਹੀਂ ਹੈਗਾ ਵੀ ਫੁੱਲਣੀ ਔਖੀ ਹੋ ਜਾਣੀ ਹੈ, ਖੜੀ ਠੀਕ ਹਾਲੇ ਇਹਦੇ ਨਾਲ ਤੇ। ਭਈਏ ਵਿਹਲੇ ਬੈਠੇ ਆ, ਉਹ ਵੀ ਅਗਲਾ ਕਾਣਤ ਦੇ। ਚਲੋ ਦੇਖਦੇ ਕਿਆ ਬਣਦਾ। ਆਹ ਬੱਦਲ ਜ਼ਿਆਦਾ ਖੜਾ ਇੱਥੇ ਨੂੰ ਉੱਪਰ। ਲੋ ਵੀ ਆਹ ਪਲਾਟ ਵੱਢ ਤੇ ਅੱਜ ਕਰਤੇ ਵਿਹਲੇ, ਆਪਣੇ ਵਾਲੇ ਵੀ ਉਹ ਪਰਾਂ ਦਸਤੇ ਵੱਢਿਆ ਗਿਆ, ਪਰ ਇੱਧਰ ਨੂੰ ਬੱਦਲ ਬਹੁਤ ਚੜਿਆ ਫੇਰ ਦੁਬਾਰੇ ਹੁਣ। ਇਹਦਾ ਹੁਣ ਪਤਾ ਨਹੀਂ ਬੱਦਲ ਦਾ ਕਿਆ ਕਰਨਾ। ਜਿੱਕਣਾ ਖੌਰਾ ਹੁੰਦਾ, ਜਿੱਕਣਾ ਹਨੇਰੀ ਵਾਲਾ ਚਾਂਸ ਆ ਜਮਾਂ ਵੀ ਯਾਰ ਨਾ ਹਨੇਰੀ ਆਉਂਦੇ ਹੁੰਦੇ ਉਹਨਾਂ ਦਿਨਾਂ ਵਿੱਚ ਲੱਗਦੇ ਹੁੰਦੇ ਵੀ ਆ ਖੌਰਾ ਜਿਹਾ ਉੱਠ ਖੜਿਆ ਗਰਦ ਜਿਹੇ ਉੱਪਰ ਨੂੰ। ਇੱਕ ਨੇ ਬੱਦਲ ਜਿਹਾ ਫੇਰ ਉੱਠਿਆ ਵਾ। ਦੇਖਦੇ ਆਪਾਂ ਹੋਰ ਅੱਧਾ ਪੌਣਾ ਘੰਟਾ ਦੇਖ ਕੇ ਹਲੇ ਬਰਸੀਨ ਵੱਢ ਲੈਣਾ ਉਹ ਤੇ ਪਹਿਲਾਂ ਪਹਿਲਾਂ। ਜੇ ਤਾਂ ਮੌਸਮ ਰਿਹਾ ਸੈੱਟ ਫੇਰ ਤਾਂ ਤਾਰ ਦਾਂਗੇ ਸ਼ਾਮ ਨੂੰ, ਨਹੀਂ ਫਿਰ ਨੇਤਰ ਵਾਲੇ ਅੰਦਰ ਖੜਾ ਦਾਂਗੇ, ਸਾਜਰੇ ਤਾਰ ਲਾਂਗੇ। ਮੌਸਮ ਥੋੜ੍ਹਾ ਦੇਖ ਕੇ ਹੱਥ ਪਾਉਣਾ ਪੈਣਾ ਹੁਣ ਮੌਸਮ ਕਰਕੇ ਵੀ। ਚਲੋ ਆਹ ਹੁਣ ਪਲਾਟ ਹੋ ਗਏ ਵਿਹਲੇ ਸਾਰੇ। ਮੈਂ ਕਹਿੰਦਾ ਵੀ ਇਹ ਚਾਰ ਪੰਜ ਦਿਨ ਦੇ ਦਿਨ ਸਾਡੇ ਤਾਂ ਇੱਧਰ ਵਿਹਲੇ ਹੋ ਜੂਗੇ। ਹੁਣ ਰਾਤ ਚੱਲੀਆਂ, ਦਿਨ ਰਾਤ ਹੈ ਮਸ਼ੀਨਾਂ ਜਿੰਨੀਆਂ ਵੀ ਚੱਲੀਆਂ, ਬਹੁਤ ਕੰਮ ਖਿੱਚਿਆ। ਉਸ ਹੁਣ ਪੈਂਦੀ ਨਹੀਂ ਹੈਗੀ ਇਹਨਾਂ ਦਿਨਾਂ 'ਚ, ਹਵਾ ਚੱਲਦੀ ਆ, ਦੱਖਣ ਜਿਹੜਾ ਰੋਜ਼ ਹੀ ਫੜਿਆ ਵਾ ਦੱਖਣ ਦਾ ਕੰਮ। ਅੱਜ ਵੀ ਸਾਰੀ ਰਾਤ ਇਹ ਸਾਰੀ ਰਾਤ ਚੱਲੀ ਗਿਆ ਦੱਖਣ, ਬੰਦ ਹੋਇਆ ਹੀ ਨਹੀਂ ਹੈਗਾ। ਆਪਾਂ ਨੇ ਲਿਆਂਦਾ ਤਾਂ ਗੁਰਦੁਆਰਾ ਸਾਹਿਬ ਵਾਲਿਆਂ ਦੇ ਫੋਨ ਕਰਤਾ ਤਾਂ ਉਹ ਕਹਿੰਦੇ ਵੀ ਕੋਈ ਨਹੀਂ ਵਿਹਲਾ ਖੜਾ ਪਾ ਲਿਓ। ਫਿਰ ਉਹਨਾਂ ਦੇ ਆ ਗਈ ਮਸ਼ੀਨ, ਉਹ ਵੀ ਪੁੱਛਣ ਲੱਗ ਗਏ। ਫਿਰ ਆਪਾਂ ਨੂੰ ਫਿਰ ਨੇਤਰ ਵਾਲਾ ਵਿਹਲਾ ਹੋਇਆ ਉਹ ਆਇਆ ਉੱਧਰ। ਝਾੜ ਸੋਹਣਾ ਜੀ, ਇਹ ਸਾਢੇ ਕੁ ਪੰਜ ਵਿੱਘੇ ਦੇ ਆਉਂਦੇ ਧਾਨ ਹੈ, ਕਣਕ ਸੱਚ।
ਹੈ ਇਹ ਲਿਫਟ ਵਾਲਾ ਜੀ, ਪਰ ਇਹ ਕਿਸੇ ਟਰੈਕਟਰ ਨੂੰ ਪਾਉਣ ਨਹੀਂ ਦਿੰਦੇ ਹੈਗੇ, ਕਹਿੰਦੇ ਵੀ ਟਰੈਕਟਰ ਦਾ ਤੇਲ ਉੱਧਰ ਉੱਧਰ ਰਲ ਜਾਂਦਾ। ਇਹ ਹੈਗੀ ਤਿੰਨ ਸੌ ਸਤਾਈ ਜੀ ਆਪਣੀ। ਬਾਕੀ ਖਾਣੇ ਨੂੰ ਦੇਖਦੇ ਕਹੀ ਰਹਿੰਦੀ ਹੈ, ਇਹੀ ਰੱਖਣੀ ਪੈਣੀ ਆਪਾਂ ਨੂੰ। ਟਰੈਕਟਰ ਵੀ ਬਹੁਤ ਡਿੱਕੇ ਜਿਹੇ ਕਰਕੇ ਖੜਾ ਹੈ ਸਾਰਾ। ਆ ਦੇਖੋ, ਜਿੰਨੇ ਚ ਆਪਾਂ ਨੇ ਵੀਡੀਓ ਉੱਥੇ ਮੈਂ ਦਿਖਾ ਕੇ ਆਏ ਤੈਨੂੰ, ਇੰਨੇ ਚ ਖੌਰਾ ਜਿਹਾ ਹੋਰ ਵੱਧ ਗਿਆ ਸੌਂਕਾ ਜ਼ਿਆਦਾ ਇੱਧਰ ਦੇ, ਕਿਉਂ ਇੱਧਰ ਸੂਰਜ ਛਿਪਦਾ ਹੈ, ਉਹ ਉੱਪਰ ਨੂੰ ਚੜ੍ਹਦਾ ਖੌਰਾ ਜਿਹਾ, ਉਹਨੇ ਸੂਰਜ ਢੱਕ ਲਿਆ। ਇੰਨੇ ਚ ਮੌਸਮ ਧੁੱਪਾਂ ਵਾਲਾ ਜਿਹੜਾ ਬਦਲ ਗਿਆ। ਮੰਨੇ ਜਾਣਾ ਸਾਡੇ ਬਾਈ। ਲਓ ਬਾਈ ਤੂੜੀ ਵਾਲੇ ਕੋਲ ਚੱਲ, ਉੱਥੇ ਚੱਲ, ਉੱਥੇ ਨੂੰ ਇੱਥੇ ਨਾ ਵਲਾ, ਕਿਹੜਾ ਕਾਣ ਤੇ ਬੰਦਾ ਧੁੱਪ ਦੇ ਵਿੱਚ ਇਹੀ ਵਿੱਚ ਜਾਂ ਕੋਲ ਜਾਣ ਵਾਲੇ ਅਸੀਂ ਵਿਹਲੇ ਆ। ਚੱਲ ਚੱਲੀਏ। ਐਤਕੀ ਬਾਈ ਤੂੜੀ ਵਾਲੇ ਮਸ਼ੀਨਾਂ ਵੀ ਸਾਡੇ ਬਹੁਤ ਘੱਟ ਹੈ, ਕਿਉਂ ਤੂੜੀ ਦਾ ਰੇਟ ਹੀ ਨਹੀਂ ਹੈਗਾ। ਅਗਲਾ ਵਾ ਜਿਹਨੂੰ ਲੋੜ ਹੈ ਜਿੰਨੀ ਕੁ ਉਨੀ ਕੁ ਬਣਾਉਣੀ ਹੈ। ਵੀ ਦੇਖਦੇ ਆਪਾਂ ਨੇ ਵੀ ਦੋ ਕੁ ਟਰਾਲੀਆਂ ਜਿਹੜੀਆਂ ਹੈਗੀਆਂ ਬਣਾ ਲੈਣੇ ਕੁਛ ਆਪਣੇ ਥ੍ਰੈਸ਼ਰ ਵਾਲੀ ਦੀ ਜਿਹੜੀ ਉਹ ਪਾਤੀ ਅੰਦਰ ਭਰਤਾ ਰਾਤ ਭਈਏ ਮਿਲ ਗਏ ਤੇ ਆਪਾਂ ਨੂੰ। ਵੀ ਤੂੜੀ ਦਾ ਬਹੁਤ ਵਧੀਆ ਹੋ ਗਿਆ, ਦੋ ਗੇੜਾਂ 'ਚ ਢੋਤੀ ਜਾਣੀ ਅੱਸੀ ਪੰਡਾਂ ਹੋ ਗਈਆਂ ਚਾਰ ਕੁ ਵਿੱਘੇ ਥਾਂ ਵਿੱਚ, ਬੂਟਿਆਂ ਵਾਲੀ ਤੂੜੀ ਬਹੁਤ ਹੋ ਜਾਂਦੀ ਹੈ। ਚਲੋ ਕਣਕ ਵੀ ਵਾਧੂ ਦੀ ਵੀ ਇੱਕ ਮੀਂਹ ਦਾ ਪੈ ਲਿਆ ਤਾਂ ਮੌਸਮ ਦਾ ਪਤਾ ਨਹੀਂ ਲੱਗਦਾ ਹੈਗਾ। ਭਈਏ ਮਿਲ ਗਏ, ਚੌਦਾਂ ਸੌ ਰੁਪਏ ਮੰਗਿਆ, ਪਰ ਉਹਨਾਂ ਨੇ ਮੰਗਦੇ ਸੋਲਾਂ ਸੌ ਤੇ ਚੌਦਾਂ ਸੌ ਦੀ ਗੱਲ ਹੋ ਗਈ ਜੀ। ਦੋ ਗੇੜੇ ਉਹਨਾਂ ਨੇ ਜਦੇ ਲਾਤੇ। ਬਾਕੀ ਇਹਨਾਂ ਨੂੰ ਪੁੱਛਦੇ ਬਾਈ ਜੀ, ਦੋ ਟਰਾਲੀਆਂ ਬਣ ਗਈਆਂ ਤਾਂ ਫਿਰ ਸਾਂਭ ਕੇ ਰੱਖੀ ਜਾਊਗੀ। ਕਮਰੇ ਖਾਨੇ 'ਚ ਆਪਾਂ ਨੇ ਭਰ ਦੇਣੇ ਇੱਕ ਵਾਰ। ਲਾਣ ਹੈਗੇ ਬਹੁਤ ਹੈਗੇ ਤੇ ਲਾਣ ਵੀ ਤਕੜੇ ਜਿੰਨੇ ਵੀ ਹੈਗੇ ਨਾ, ਲਾਣ ਵਾਧੂ ਹੈ। ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਹੀ ਬਾਈ। ਇਹਦਾ ਟਰੈਕਟਰ ਦਾ ਪਤਾ ਲੱਗਦਾ ਲੋਡ 'ਤੇ ਚੱਲਦਾ, ਜਾਂ ਲੋਡ ਪੈਂਦਾ ਆਵਾਜ਼ ਕੱਢਦਾ, ਕੱਲ੍ਹ ਦਾ ਸੌਂਕਾ ਹੋਰ ਐਨ ਐ ਬਾਈ। ਦਾਣੇ ਦਾਣੇ ਮੋਹਰ ਉਹ ਦਲਵੀਰ ਮਾਂ ਦਾਣੇ ਦਾਣੇ ਮੋਹਰ ਆਏ ਆ। ਪੰਜ ਤਾਂ ਆਏ ਫੜੀ ਆਉਂਦਾ, ਜਿਹੜਾ ਮੁਰਗੇ ਦੇ ਫੰਗ ਫੜੀ ਆਉਂਦਾ ਹੁੰਦਾ ਉਹ ਸਾਹਿਬ ਜੋਦਾ।
ਟਰਾਲੀ ਉਹ ਲਿਆਉਂਦਾ।
ਉਹ ਦਾਣੇ ਦਾਣੇ 'ਤੇ ਮੋਹਰ ਆ।
ਉਹ ਪੰਜ ਪੰਜ ਤਾਂ ਆਇਆ ਹੁੰਦਾ ਜਿਹੜਾ ਮੁਰਗੇ ਦੇ ਫੰਗ ਫੜੀ ਆਉਂਦਾ ਹੁੰਦਾ ਮੈਂ ਪਿੱਛੇ।
ਹੋਰ ਆਈ ਹੁੰਦਾ।
ਸਤਿ ਸ੍ਰੀ ਅਕਾਲ ਜੀ। ਸਾਡੀ ਬਣਵਾ ਦਿਓ ਬਾਈ ਤੂੜੀ।
ਬਣਾ ਲਓ।
ਅੱਛਾ ਜੀ।
ਕਰੋ ਬੰਦ ਹੋਰੀ ਕੇ
ਨਾ ਨਾ, ਆਏ ਨਹੀਂ, ਟਾਈਮ ਨੰਬਰ ਲੱਗ ਗਿਆ ਬਹੁਤ ਆ ਬਸ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ?
ਪੰਚਾਇਤ ਨਾਲ ਆ, ਪੰਚਾਇਤ ਨੇ ਹਾਂ ਕਰਨੀ।
ਹਾਂ ਜੀ, ਖਾਨ ਸਾਹਿਬ ਕਿਵੇਂ ਆ?
ਬਣਵਾ। ਬੁਲਾ ਇਹਨਾਂ।
ਬਣਾ ਦਈਏ ਜੀ।
ਪਹਿਲਾਂ ਗਰਮ।
ਇਹਨਾਂ ਬਾਈਆਂ ਨੂੰ ਬੁਲਾਇਆ ਯਾਰ, ਅਸੀਂ ਤਾਂ ਚਾਹ ਪੀ ਗਿਆ ਘਰਾਂ।
ਉਹ ਬਥੇਰੇ ਆ।
ਲਾਣ ਤਾਂ ਸੁੱਕਾ ਹੀ ਹੈ, ਲਾਣ ਤਾਂ ਇੰਨੀ ਨਰਮਾਈ ਹੈਗੀ।
ਪਹਿਲਾਂ ਹੈਗੀ ਸੀ, ਇਹਨਾਂ ਨੇ ਆਪੇ ਬੰਦਿਆਂ ਨੇ ਇੰਨੀ ਸਿਫਤ ਆ ਬਾਈ।
ਹਾਂ।
ਮੈਂ ਇਹ ਜਿਹਾ ਵਿੱਚ ਘਰਾਂ ਹੀ ਕੰਮ ਜਿਹਾ ਸੈੱਟ ਕਰਦਾ ਫਿਰਦਾ ਤਾਂ ਜਾਨੂੰ ਇਹਨਾਂ ਨੇ ਖੋਲਤੀ ਆਪੇ।
ਅੱਛਾ।
ਹੋਰ ਇਹੋ ਜਿਹੇ ਬੰਦੇ ਮਿਲਨੇ ਆ ਇਹ ਹੀਰੇ।
ਇਹਦੇ ਪਰ ਅੱਛਾ ਮੀਂਹ ਪੈ ਲਿਆ ਤੇਰੇ ਹਨਾ? ਹਾਂ, ਜਿਹੜਾ ਆਸੇ ਆਕਣਾ ਹੋ ਜਾਂਦੀ ਨਰਮ ਥੋੜੀ ਜਿਹੀ।
ਥੱਲੇ ਧਰਤੀ ਦੇਖ ਲਾ।
ਸਾਲੇ ਦਾ ਵੱਡੀ ਉਹ ਅੱਜ ਹੈ।
ਹੈਂ?
ਅੱਜ ਵੱਡੀ ਆ, ਉਹ ਤਾਂ ਜਮਾਂ ਹੀ ਹੋ ਪਈ ਹੈ। ਮੌਸਮ ਦਾ ਨਹੀਂ ਨਾ ਸੁਰ ਹੈਗਾ, ਮੌਸਮ ਘੜੀ ਚ ਬੱਦਲ ਚੜੇ ਹੁੰਦੇ ਯਾਰ।
ਕਿਆ ਕੁਛ ਝਾੜ ਵਾਸਤੇ
ਝਾੜ ਤਾਂ ਦਲਵੀਰ ਦੱਸਦਾ, ਕਹਿੰਦਾ ਮੇਰੇ ਸਤਾਈ ਸਤੂਈ ਦਾ ਹੈ।
ਬਾਈ ਮੇਰੇ ਪੂਰੇ ਪੱਚੀ ਦਾ ਆਇਆ, ਦੋ ਕਿੱਲੇ।
ਬਾਈ ਇੰਨਾ ਕੁ ਲੱਗਦਾ ਹੁਣ ਆਪਾਂ ਤਾਂ ਜੋਖੇ ਦੇ ਬਦਲੇ ਯਾਰ ਬਾਈਆਂ ਨੂੰ ਦੇ ਤੂੰ ਕਹਿੰਦਾ।
ਮੈਂ ਮੈਂ ਕਾ ਦੱਸਿਆ, ਮੇਰੀ ਤਾਂ ਘਰਾਂ ਖੜੀ ਆ। ਦੇ ਦੇ ਬਾਪੂ।
ਯਾਰ ਬਾਈ ਤੂੰ ਸ- ਦੱਸਿਆ, ਤੂੰ ਕਹਿੰਦਾ ਵੀ ਫਲਾਣਾ ਕਹਿੰਦਾ ਤੇਰੀ ਪੰਜਾਹ ਕੁਆਂਟਲ ਹੈ, ਤੇ ਤੂੰ ਕਹਿੰਦਾ ਇੰਨੀ। ਟਰਾਲੇ 'ਚ ਗੈਸ ਲੱਗ ਜਾਂਦਾ ਹੁੰਦਾ।
ਫੜੋ ਤੁਮ।
ਪੀਓ ਪੀਓ, ਲੈ ਬਾਈ।
ਟਰਾਲੇ 'ਚ ਗੈਸ ਲੱਗ ਜਾਂਦਾ ਬਾਈ।
ਬਹੁਤ ਪਿਆ ਨਾ, ਬ੍ਰੈਡ ਖਾ ਲੂੰਗੇ ਨਾਲ, ਦੇ ਦੇ ਤੁਸੀਂ।
ਉਹ ਬਾਈ ਸੂਏ ਪਰ ਪਹੁੰਚ ਗਏ ਖੇਤਾਂ ਦੇ ਵਿੱਚ। ਹਾਂ, ਵਾਹ ਬਾਹੋ ਤੁਹਾਡੇ, ਵਾਹ ਬਈ ਵਾਹ, ਮੁੰਡਿਆਂ ਦੇ। ਮੱਥਾ ਟੇਕ ਲੋ, ਲਿਆਓ ਹੁਣ ਲੱਡੂ ਲੁੱਡੂ ਕੇ ਲੈਣ ਗਏ ਵੇਲੇ। ਠੀਕ ਨਾ ਕਿੱਥੇ ਲੱਡੂ ਲੱਡੂ ਬੈਠੇ ਹੁੰਦੇ ਆ। ਲੈ ਲੈ ਲੈ, ਮਾਲਕ ਤਾਂ ਹੁਣ ਤੂੰ ਐ। ਹਾਂ ਨਾ ਨਾ ਤੂੰ ਯਾਰ ਕਰ ਵੀ ਮਾਲਕ ਤੂੰ ਨਹੀਂ ਹੈਗਾ।
ਇਹ ਮਸ਼ੀਨ ਦਾ ਮਾਲਕ।
ਹਾਂ, ਜਦ ਤੱਕ ਬੋਰ ਨਹੀਂ ਹੁੰਦਾ ਮਾਲਕ ਹੈ ਤੂੰ। ਹਾਂ, ਕਦੇ ਭੱਜੇ ਇੱਥੇ ਦੇ, ਹੁਣ ਨਾ ਭੱਜਣ ਦਿੰਦੇ ਸੀ। ਕੈਮਰਾ ਲੱਗਿਆ ਬਾਰੇ ਪਤਾ ਐ ਸਾਡੇ ਲੱਗ ਲੱਗੇ ਵੇ, ਜਿਹੜਾ ਇੱਥੇ ਲਾਇਆ ਵਾ ਸੀ ਲੁਕੋ ਕੇ ਲੱਗ ਲਾਇਆ ਵਾ। ਬੂਟੇ ਉਹ ਟੰਗਿਆ ਵਾ ਇੱਧਰਲੇ ਪਾਸੇ।
ਬਾਈ ਸਾਡੇ ਪਿੰਡ ਦਾ ਮਤਲਬ ਵੀ ਜਿਹੜਾ ਪੱਧਰ ਦੀ
ਹਾਂ, ਇਹਨਾਂ ਨੇ ਪਹਿਲਾਂ ਤਾਂ ਹੀ ਬਾਈ।
ਜੇ ਕਿਸੇ ਬਾਈ ਜੇ ਕਿਸੇ ਨੇ ਹੋਵੇ ਆਪਣੇ ਮਾਸੜ ਲੋਕਲ ਹੈ ਨਾ ਬਾਈ, ਕਿੱਥੇ ਚਲੇ ਜਾਂਦੇ ਆ?
ਲੋਕਲ। ਲੈ ਇਹ ਤਾਂ ਪਹਾੜੀ ਪੂੜੀ ਬੱਦੀ ਬੁੱਦੀ ਕਿੰਨੀ ਵੀ ਛੱਡੇ ਇਹਨਾਂ ਨੇ।
ਰੋਪੜ ਏਰੀਆ ਕਿੱਥੇ ਤੱਕ ਤੁਸੀਂ ਚਲੇ ਜਾਂਦੇ?
ਇੱਧਰ ਮੋਰਿੰਡਾ, ਇੱਧਰ ਕੀ ਨਵਾਂ ਸ਼ਹਿਰ।
ਹੂੰ
ਜਿਹੜੇ ਤੁਸੀਂ ਕਹਿੰਦੇ ਹੁੰਦੇ ਪਹਾੜੀ ਚ ਲਾਇਆ ਵਾ, ਉੱਥੇ ਦੋ ਮਹੀਨੇ ਹੋ ਗਏ ਲੱਗੇ ਨੂੰ, ਉਹ ਕਿੱਥੇ ਕਰਦੇ?
ਉੱਧਰ ਵੀ ਆ, ਉੱਧਰ ਵੀ ਚੱਲ ਜਾਂਦੇ।
ਮੈਂ ਦੇਖਿਆ ਪੱਥਰ ਏਰੀਆ 'ਚ।
ਰਾਬਤਾ ਕਰ ਲਿਓ ਬਾਈ ਇਹ ਜੇ ਕਿਸੇ ਨੂੰ ਬਾਈ ਲੋੜ ਆ ਹੁਣ ਕਾਹਦੇ ਗਾਹਾਂ ਧਾਨ ਧੂਨ ਆ ਗਏ।
ਹਾਂ ਹਾਂ, ਕੈ ਫੁੱਟ ਤੱਕ ਚਲੀ ਜਾਂਦੇ ਆ?
ਰੋਪੜ ਦਾ ਦੋ ਸੌ, ਡੇਢ ਸੌ।
ਅੱਛਾ।
ਹੁਣ ਜਿੱਥੇ ਲੈ ਗਏ ਜਾ ਕੇ ਇੱਕ ਅੱਸੀ ਹੋਇਆ ਮਾਜਰੀ ਜੱਟਾਂ।
ਨੂਰਪੁਰ।
ਮਾਜਰੀ ਜੱਟਾਂ।
ਇੱਕ ਸੌ ਅੱਸੀ ਪਾਣੀ ਪੂਣੀ ਸਾਫ ਆ ਜਾਂਦਾ ਉਹ?
ਪੀਣੇ ਨੂੰ ਜਮਾਂ ਹੀ ਓਕੇ।
ਠੀਕ ਆ, ਉਹ ਪੀਣੇ ਵਾਲੇ ਚਾਹੀਦਾ ਆ, ਤਾਂ ਸੋਰੇ ਵਾਲਾ ਆਹ ਬੋਰ ਆ ਸਾਡਾ, ਇਹ ਹੈ ਤਾਂ ਸੌ ਪਰ ਹੈ।
ਡੂੰਘਾ ਹੋਣਾ ਨਾ।
ਹੈ ਤਾਂ ਸੌ ਪਰ ਹੈ, ਪਰ ਇਹਦਾ ਪਾਣੀ ਪੀਣੇ ਵਾਲਾ ਨਹੀਂ ਹੈਗਾ, ਸੋਰੇ ਵਾਲਾ।
ਜਿਹੜਾ ਬਾਈ
ਆ ਜਿਹੜਾ ਕੰਨ ਆ ਇਹਨੂੰ ਡੂੰਘਾ ਜਾਣਾ ਹੈ, ਇੱਥੇ
ਹਾਂ,
ਜਿਹੜੀ ਆਪਾਂ ਲੈਵਲ ਦੀ
ਪਾਣੀ ਦੇਖਿਆ
ਡੂੰਘਾ ਦੇਖ, ਇਹ ਇੱਕ ਸੌ ਦਸ ਪਰ ਲੈ ਗਿਆ ਸੀ, ਇੱਕ ਸੌ ਦਸ ਤੱਕ
ਗੱਲ ਕਰਦੇ ਆ, ਹੈ ਮਾਸੜ?
ਆ ਸੁਰਤਾਂ ਕਰਕੇ ਆਇਆ ਮੈਂ, ਸੁਰਤਾਂ ਕਰਕੇ ਆਇਆ।
ਪਾਂਡੂਏ ਜਾਈ ਗਿਆ।
ਡੇਢ ਸੌ ਫੁੱਟ ਹੋਇਆ, ਵੀਹ ਫੁੱਟ ਤੇ ਇੱਕ ਸੌ ਤੀਹ ਤੇ ਲੱਗਿਆ ਪੱਤਣ, ਇੱਕ ਸੌ ਸੱਠ ਫੁੱਟ।
ਹੂੰ।
ਹਾਂ, ਮੈਂ ਇੱਥੇ ਲੱਗਣਾ ਫਿਰ ਜਾ ਕੇ,
ਜਿਹੜਾ ਬਾਈ ਉਹੀ ਗੱਲ ਹੁੰਦੀ ਹੈ ਮਾਸੜ, ਜਿਹੜੀ ਗੱਲ ਹੁੰਦੀ ਵੀ ਪਾਣੀ ਦਾ ਲੈਵਲ ਕਿੱਥੇ ਆ, ਅਸਲ 'ਚ ਇਹਨਾਂ ਨੂੰ ਪਤਾ।
ਫਿਰ ਵੀਹ ਫੁੱਟ ਪੱਤਣ ਆਇਆ,
ਇਹਨਾਂ ਨੂੰ ਪਤਾ।
ਵੀਹ ਫੁੱਟ ਪੱਤਣ ਆਇਆ, ਵੀਹ ਫੁੱਟ ਦੇ ਵਿੱਚ ਦੇਖ ਲਾ ਪਾਣੀ ਚਾਰ ਪੰਜ ਦਿਨ ਹੋ ਗਏ ਰੱਖੇ ਨੂੰ ਬੰਦੇ ਨੇ, ਉੱਕਣੀ ਪਿਆ ਰਿਹਾ।
ਅੱਛਾ।
ਤੈਨੂੰ ਮੈਂ ਇਹ ਤਾਂ ਦੱਸਦਾ, ਅਸੀਂ ਇੱਕ ਸੌ ਦਸ ਕਰਤਾ ਤਾ।
ਅੱਜ ਫਿਰ ਹੁਣ ਚੱਕ ਕੇ ਲੈ ਕੇ ਆਇਆ।
ਹੂੰ
ਉਹ ਮਾਜਰੀ ਜੱਟਾਂ ਨੇ ਤਾਂ ਦੇਖੀ, ਉਹ ਉਹ ਪਹਾੜੀ ਏਰੀਆ ਗਾਹਾਂ
ਹੂੰ ਹੂੰ
ਹੂੰ,
ਮੰਗਰੋੜ ਪੈ ਜਾਂਦਾ, ਮੰਗਰੋੜ ਤੇ ਗਾਹਾਂ ਗਿਆ ਬਤਾ, ਉੱਥੇ ਦੇ ਲੈ ਕੇ ਆਇਆ ਹੁਣ ਸੀ।
ਹੂੰ।
ਆ ਸਾਰਾ ਉੱਥੇ ਹੀ ਕਰਿਆ ਬੋਰ।
ਅੱਛਾ ਅੱਛਾ
ਇੱਕ ਸੌ ਅੱਸੀ ਫੁੱਟ, ਨੱਬੇ ਫੁੱਟ ਤਾਂ ਮਿੱਟੀ ਆਈ ਆ ਉੱਥੇ।
ਆਹ ਤੈਨੂੰ ਮੈਂ ਦੱਸਦਾ ਨਹੀਂ, ਬੰਤ ਨੇ ਕਰਿਆ,
ਅੱਛਾ।
ਜਿੰਨਾ ਬੜਾ ਉਹਦੇ ਬੋਰ ਹੁੰਦਾ, ਇੰਨੇ ਫੁੱਟ ਤਾਂ ਮਿੱਟੀ ਆਈ ਆ ਉੱਥੇ, ਨੱਬੇ ਫੁੱਟ।
ਬੱਲੇ, ਫਿਰ ਤਾਂ ਬਈ ਧਰਤੀ ਦਾ
ਆਹ ਬੰਤ ਨੇ ਕਰਿਆ ਤਾ, ਇੱਕ ਸੌ ਦਸ ਕਰ ਗਿਆ, ਇੱਕ ਸੌ ਦਸ ਵਿੱਚ ਦਸ ਫੁੱਟ ਪਾਂਡੂ ਚ ਚਲੀ ਗਿਆ।
ਹੁਣ ਕਣਕ ਢਾਣ ਕਰਕੇ ਗਿਆ ਮੈਂ।
ਹਾਂ
ਉਹ ਕਹਿੰਦਾ ਕਹਿੰਦਾ ਕਿਹੜਾ ਬੰਦੇ ਬੁਲਾਣੇ ਆ? ਉਹ ਕਹਿੰਦਾ ਮੇਰਾ ਮਾਲਕ ਕਹਿੰਦਾ ਕਿਹੜਾ ਬੰਦਾ ਭੇਜਾ, ਸੁੱਖਾ ਭੇਜਾ, ਟੀਨੂ ਭੇਜਾ, ਭੂਰਾ ਭੇਜਾ?
ਹਾਂ।
ਕਹਿੰਦਾ ਨਾ ਟੀਨੂ ਭੇਜੀ ਨਾ ਭੂਰਾ ਭੇਜੀ, ਕਹਿੰਦਾ ਮੈਨੂੰ ਸੁੱਖਾ ਆਉਣਾ ਚਾਹੀਦਾ।
ਅੱਛਾ।
ਹੁਣ ਮੈਂ ਕਰਕੇ ਆਇਆ ਘਰਾਂ, ਮੈਂ ਕਿਹਾ ਬੋਰ ਜਾਂਦਾ ਰਾ ਇੱਕ ਸੌ ਸੱਠ ਫੁੱਟ ਹੋ ਗਿਆ ਬਾ, ਹੁਣ ਘਰ ਦਾ ਬੋਰ ਆ, ਹੋਰ ਲਵਾ ਲਾ ਦੋ ਪੈਪ।
ਹੂੰ
ਹਾਂ ਨਹੀਂ ਨਹੀਂ ਬਸ ਬਹੁਤ ਆ।
ਹੂੰ।
ਮੈਂ ਕਿਹਾ ਤੂੰ ਵੀ ਮਾਲ ਦੇ ਲਓ ਵੀ ਮਾਲ ਪਾਣਾ ਪੈਣਾ ਇਹਨਾਂ।
ਆਹੋ, ਜਾਂ ਹੁਣ ਸਾਰਾ ਕੁਝ ਲੱਗਿਆ ਵਾ, ਦੋ ਪੈਪਾਂ ਦਾ
ਨਹੀਂ,
ਇੱਕ ਸੌ ਸੱਠ
ਗਿਆ ਹੈ।
ਹੁਣ ਮੈਂ ਤੁਹਾਨੂੰ ਦੱਸਦਾ ਨਹੀਂ, ਇਹਦੇ ਵਿੱਚ ਅਸੀਂ ਦਸ ਫੁੱਟ ਨਿੱਗਰ ਪਾਇਆ ਹੇਠਾਂ, ਜਾਂ ਥੱਲੇ ਪਾਂਡੂ ਆਉਣ ਲੱਗੇ, ਬੰਤ ਕਹਿੰਦਾ ਦਸ ਫੁੱਟ ਪਰੇ, ਇਹ ਸੌ ਪਰ ਰੱਖਿਆ ਸੀ, ਦਸ ਫੁੱਟ ਥੱਲੇ ਦੂਆ ਪਾਇਆ।
ਫੁੱਟ ਹੋ ਗਿਆ।
ਇਹ ਵੀ ਬਈ ਇਹਦੇ ਚਾਚੇ ਨੇ ਕਰਿਆ ਹੋਇਆ।
ਹਾਂ, ਇਹ ਚਾਚੇ ਨੇ ਕਰਿਆ ਵਾ ਵੀ ਆਏ ਤਾਂ ਬੋਰ ਸਾਡਾ ਉਹਦੇ ਵਿੱਚ ਵੀ ਹੈਗਾ ਤਾਂ ਜੇ ਸਮਰਸੀਬਲ ਪਾਉਣ ਦੀ ਇਹਨਾਂ ਨੇ, ਪਰ ਹੁਣ ਇਹ ਨਵਾਂ ਕਰਾ ਲਿਆ।
ਅਸੀਂ ਪਾਇਆ
ਉਹਦੇ ਵਿੱਚ ਪੈਰਾਣਾ ਅਸੀਂ ਢੱਕ ਕੇ ਰੱਖਿਆ ਵਾ ਕੋਈ
ਹੁਣ ਦੇਖਿਆ ਕਾਨਾ ਬੋਰ ਦੇਖੀ, ਇੱਕ ਸੌ ਅੱਸੀ ਦੇ ਕਰੀਬ ਕਰਨਾ ਪਾਣੀ ਦੇਖੀ ਨਾਲ।
ਉਰੇ ਆਪਣੇ ਚਲੀ ਜਾਂਦਾ।
ਹਾਂ ਦੇਖਿਓ, ਡਬਲ ਲਾਈਨ ਪਾਣੀ ਆ, ਉਹ ਡਬਲ ਲਾਈਨ ਪਈ ਆ, ਡਬਲ ਲਾਈਨ ਪਈ ਉਧਰ।
ਹਾਂ, ਪਰ ਥੱਲੇ ਇਹ ਹੋਵੇ ਨਾ ਪਾਂਡੂ ਨਾ ਨਾ ਆਈ ਜਾਵੇ, ਗਾਂ ਪੱਤਣ ਆਵੇ।
ਉਹ ਡਬਲ ਲਾਈਨ ਲੈਂਦੀ ਵੀ ਆ, ਦਸ ਇੰਚੀ ਯਾਰ, ਉਹ ਦੂਈ ਲੈਂਦੀ ਅੱਠ ਇੰਚ।
ਠੀਕ ਹੈ, ਠੀਕ ਹੈ।
ਆਹੋ, ਡਬਲ ਪਾਉਣੀ।
ਪਹਿਲਾਂ ਦਸ ਇੰਚੀ ਹੋਣਾ ਸੌ ਫੁੱਟ
ਹੂੰ।
ਹੂੰ,
ਤੇ ਇਹਦੇ ਅੱਠ ਇੰਚੀ ਜਾਣਾ ਉਹਦੇ ਸੌ ਫੁੱਟ। ਆਹ ਵਿੱਚ ਖੋਲ ਦੇਣੇ ਪੈਪ ਉੱਥੇ ਦੇ, ਦਸ ਇੰਚੀ ਕਰਕੇ ਉੱਥੇ ਦੇ ਪੈਪ ਖੋਲ ਦੇਣੇ, ਖੋਲ ਕੇ ਫਿਰ ਦੂਈ ਲਾਈਨ ਵਿੱਚ ਪਾ ਦੇਣੇ ਉਹਦੇ ਉੱਥੇ ਹੀ, ਉੱਥੇ ਦੇ ਬੰਦ ਕਰ ਦੇਣੇ ਜਿੱਥੇ ਮਿੱਟੀ ਆ,
ਅੱਛਾ। ਹਾਂ। ਅੱਛਾ।
ਆਹੋ ਬਾਈ, ਜਿਸ ਕਾ
ਬੰਦ ਕਰ।
ਮਿੱਟੀ ਲਾ ਜਾਣੀ।
ਕੰਮ ਕਹਿੰਦਾ ਉਸੀ ਕੋ ਸਾਜੇ।
ਆਹੋ।
ਅਸੀਂ ਤਾਂ ਹੁਣ ਦੇਖਣਾ ਚੱਲਦਾ ਕਿਤੋਂ ਚੱਲਦਾ, ਤੁਹਾਡੇ ਭਰਿਆ ਚਾਰ ਪੰਜ ਦਿਨ ਅਸੀਂ ਚੱਲੀ ਚੱਲੋ, ਸਾਰਾ ਦੱਸ ਦੇਣਾ ਸੀ ਵੀ ਆਹ ਹੈ ਪਹਿਲਾਂ ਅੱਗੇ ਲੋਰ ਸਾਨੂੰ ਤਾਂ
ਹੁਣ ਆਪਣਾ। ਹਾਂ।
ਇਹਨੂੰ ਥੋੜੇ ਪਤਾ ਨਹੀਂ ਕਿਆ ਚੀਜ਼ ਨਿਕਲਿਆ, ਐਡਾ ਐਡਾ ਹੱਡ ਆ, ਐਡਾ ਜਬੈੜਾ ਏ, ਇਹ ਐਡੇ ਐਡੇ ਤਾਂ ਮੋਟੇ ਦੰਦ ਆ ਉਹਦੇ, ਉਹਦੇ ਲੀਡ ਜਿੱਕਣਾ ਆਪਣੀ ਲੀਡ ਲੱਗੀ ਵੀ ਆ ਇੱਕ ਐਡੇ ਐਡੇ
ਦੰਦ
ਨਹੀਂ ਇੱਕ ਸੌ ਅੱਸੀ ਫੁੱਟ ਪਰ ਤੇ ਫਿਰ ਦੇਖ ਲੈ ਕਿੰਨੇ ਟਾਈਮ ਦੀ ਚੀਜ਼ ਪਈ ਹੋਣੀ ਉਹ ਵਿੱਚ।
ਦੰਦ। ਹਾਂਜੀ, ਕੱਲ ਲਿਆ ਕੇ ਰਹੂੰਗਾ, ਨੇਤਰ ਬਾਈ ਨੇ ਕਿਹਾ
ਡਾਇਨਾਸੌਰ ਆ ਜਿਹੜੇ ਸਾਹਮਣੇ ਨਕਸ਼ਾ ਬਣਾਉਂਦਾ।
ਨਹੀਂ ਨਕਸ਼ਾ ਬਣਾਉਂਦਾ ਤੂੰ ਇਹ ਦੇਖ ਇੱਕ ਸੌ ਅੱਸੀ ਫੁੱਟ ਕਿਹੜੇ ਹਿਸਾਬ ਨਾਲ ਥੱਲੇ ਗਿਆ ਉਹ,
ਕੱਲ ਲਿਆ ਕੇ ਰਹੂੰ, ਦੁਕਾਨ 'ਤੇ ਪਈ ਸਾਡੇ ਮੂਹਰੇ ਰੱਖਿਆ ਸ਼ੋਰੂਮ ਮੂਹਰੇ,
ਕਿੰਨੇ ਟਾਈਮ ਦੀ ਗੱਲ ਹੋਣੀ, ਕਿਹੜੇ ਟਾਈਮ ਦੀ
ਤੂੰ ਲਿਆਈ
ਦੁਕਾਨ ਦੇ ਮੂਹਰੇ।
ਧਰਤੀ ਨਾਲ।
ਦੇਖਣਾ।
ਤੈਨੂੰ ਦਿਖਾ ਦੂੰਗਾ, ਦੇਖੀ ਕੱਢਿਆ ਬੜਾ।
ਹਾਂ,
ਹੁਣ ਨੇਤਰ ਕਹਿੰਦਾ ਲੈ ਕੇ ਆਈ। ਹੁਣ ਮੈਨੂੰ ਦੱਸ ਦੇਣਾ, ਮੈਂ ਨੇਤਰ ਨੂੰ ਕਿਹਾ ਮੈਂ ਹੁਣ ਦੱਸ ਦੇਣਾ, ਚੱਕ ਲੈਣਾ ਤਾਂ। ਹੁਣ ਮਾਲਕ ਨੂੰ ਫੋਨ ਕਰਿਆ ਤਾਂ ਕਹਿੰਦਾ ਅੱਜ ਪਿਆ ਉਰੀ ਚੱਕ ਲੈ ਜਾ।
ਨਾ ਨਹੀਂ ਠੀਕ ਹੈ, ਇਹੀ ਚੀਜ਼ ਯਾਰ।
ਹੋਰ ਕਹਿੰਦਾ ਕਿਸੇ ਬੰਦੇ ਦੇ ਕੇ ਆ, ਕਹਿੰਦਾ ਕੋਈ ਬੰਦਾ ਕੋਈ ਜਿਹੜਾ ਉਹ ਕਰਦਾ ਨਾ ਵੀ ਆਹ ਇੰਨੇ ਡੂੰਗੀ ਇੱਥੇ ਨਿਕਲੀ ਇੱਥੇ ਦੀ ਆ, ਇਹ ਪੈਸੇ ਲੈਂਦੇ ਆ ਉਹ ਵੱਢ ਕੇ ਲਾਈ ਆ, ਵੱਢ ਕੇ ਲਾਈ ਆ ਬੋਕੀ।
ਇਹ ਵੀ ਤੇਰਾ ਜਿਹੜੇ ਸੀ ਹਿਸਾਬ ਕਰਨੇ ਦੱਸਿਆ ਉਹਨਾਂ ਕੇ ਬੋਕੀ ਭੰਨ ਲਈ ਚੀਜ਼ ਉਹਦੀ, ਬਾਕੀ ਤਾਂ ਵਿੱਚੇ ਛੱਡਦਾ ਹੋਣਾ ਪਿਆ ਹੀ ਹੋਣਾ ਥੱਲੇ।
ਮੈਂ ਕਿਹਾ ਸਾਲਾ ਵਿੱਚ ਪਤਾ ਨਹੀਂ ਕਿਆ ਪਟਾਕੇ ਜੀ ਮਾਰੀ ਜਾਂਦੀ ਬੋਕੀ ਯਾਰ।
ਹਾਂ
ਮੈਂ ਦੇਖਿਆ ਕੋਲ ਮੈਂ ਮਿੱਟੀ ਲੱਗ ਗਈ।
ਜਿਹੜੇ ਹਿਸਾਬ ਨਾਲ ਦੱਸਦਾ ਵੀ ਲੰਬਾ ਜਿਹਾ ਮੂੰਹ ਆ, ਰੀੜ ਦੀ ਹੱਡੀ ਵਾਂਗੂ, ਮੈਨੂੰ ਡਾਇਨਾਸੌਰ
ਯਾਰ,
ਉਹ ਤਾਂ ਹੈਗਾ ਭੈਣ ਚੋ, ਐਡਾ ਐਡਾ ਦੰਦ ਆ ਉਹਦਾ, ਐਡਾ
ਲੱਗਦਾ ਇਹ।
ਸਾਰਾ ਪਿੰਜਰਾ ਉਹਦਾ ਵਿੱਚੇ ਹੋਊਗਾ ਪਿਆ,
ਐਡਾ
ਹਾਂ ਹਾਂ।
ਉਹ ਤਾਂ ਬੋਕੀ ਆਪਣੇ ਮੇਜ਼ ਤਾਂ ਵੱਢ ਲਈ ਉਹਨੂੰ।
ਐਡਾ ਦੰਦ ਆ ਬਈ ਐਡਾ। ਐ ਲੀੜ ਚ ਲੱਗੇ ਵੇ ਆ ਦੰਦ, ਇੱਕ ਆਪਣੇ ਲੱਗੇ ਵੇ ਆ ਐ ਉਹਦੇ ਪੱਤੀ 'ਚ ਲੱਗੇ ਵੇ ਆ।
ਹਾਂ,
ਉਹ ਜਵੈੜਾ ਇੱਕ ਪੱਥਰ ਵੱਢ ਲਿਆ
ਵਾ ਫਿਰ ਉਹੀ ਆ ਮਾਸੜ, ਉਹੀ ਆ।
ਬਸ ਉਹੀ ਹੈ। ਫੇ ਤੂੰ ਇਹ ਦੇਖ ਵੀ ਇੱਕ ਸੌ ਅੱਸੀ ਫੁੱਟ ਥੱਲੇ ਕਿੰਨੇ ਸਾਲ ਪਹਿਲਾਂ ਦਾ ਕੰਮ ਹੋਣਾ।
ਐਡੀ ਹੱਡੀਆਂ ਨਾਲ, ਐਡੀ ਹੱਡੀ ਵੀ ਆਈ ਨਾਲ ਦੇਖੀ, ਐਡੀ ਬੜੀ ਹੱਡੀ, ਹੱਡੀ ਬੜੀ ਹੱਡੀ।
ਉਹ ਉਹ ਮਾਸੜ ਤਾਂ ਹੀ ਖਤਮ ਹੋਏ ਤੇ ਕਿਆ ਤੇ ਆਪਣੇ ਡਾਇਨਾਸੌਰ ਧਰਤੀ ਵੀ ਬਹੁਤ ਹਲਚਲ ਹੋਈ ਤੀ।
ਹਾਂ ਠੀਕ ਹੈ, ਬਸ ਬਸ ਇਹੀ ਹਿਸਾਬ ਗੱਲ ਹੈ।
ਉਹ ਖਬਰ ਧਰਤੀ ਨੇ ਕਿੱਧਰ ਨੂੰ ਕਿਆ ਪਲਟਾ ਮਾਰਿਆ।
ਚੱਲ ਤੈਨੂੰ ਮਾਂ ਦਿਖਾਵਾਂ ਮਾੜੇ ਦੇਖਦਾ, ਪਾਸ ਹੋ ਜਾਊਗੇ ਬੀਜੇ ਕਦੇ, ਬੀਜੇ ਕਦੇ ਆ ਜਾ ਦੇਖ ਫਿਰ ਵੀ ਚੱਲ ਜੂਗੇ।
ਹੂੰ। ਨਹੀਂ, ਕਿੱਥੇ ਵੀ
ਵੀਰੇ ਬੰਮ ਮਾਰ ਕੇ ਕਹਿੰਦਾ ਤੁਹਾਡੇ ਪਿੰਡ ਦਾ ਵੀਡੀਓ ਬਹੁਤ ਬਣਾ ਰਹੇ।
ਲੈ ਸਾਡਾ ਬਲੌਗਰਾਂ ਦਾ ਪਿੰਡ ਆ ਬਾਈ ਇਹ। ਹਾਂ, ਬਾਹਰਲੇ ਮੁਲਕ ਵਾਲੇ ਦਾ। ਆਹ ਦੇਖ ਕਿੱਥੇ ਸਲਿੱਪ ਮਰਾਏ ਪਏ ਆ ਮੁੰਡੇ ਨੇ, ਕਿੱਧਰ ਨੂੰ ਪੈ ਕੱਢਿਆ। ਕੰਡ ਜੀ ਹੋ ਗਈ ਜ਼ਿਆਦਾ ਹਨਾ ਇਸ ਟਾਈਮ।
ਹੂੰ।
ਸੁੱਕਾ ਸਵੇਰੇ ਬਥੇਰਾ ਦਿਖਦਾ,
ਦਿਖਦੇ ਕਾਹਦੇ ਨੀ? ਦਿਖਦੇ ਤਾਂ ਹੈਗੇ।
ਇੱਥੇ ਦਿਖਦੇ ਆ ਮੈਨੂੰ ਘਰ।
ਹੂੰ, ਉਹ ਗੁੱਡਣ ਲੱਗ ਗਏ ਤੇ।
ਇਹ ਕੰਡ ਭੰਨਣ ਲੱਗੇ ਤੇ ਪਰਸੋਂ ਚੌਥੇ ਜੇ
ਅੱਛਾ, ਨਾ ਵਧੀਆ ਜੰਮੇ ਹੋਏ ਆ ਮਾਂ ਤਾਂ।
ਵਾ ਫੇਰ ਚੱਲ ਪਿਆ ਕੰਮ। ਆਹ ਤਾਂ ਮੂੰਗੀ ਬੀਜੀ ਮੈਂ ਇੰਨੀ ਕੁ ਜਗ੍ਹਾ, ਮੂੰਗੀ ਤੇ ਦੂਏ ਦਿਨ ਨਿਕਲ ਆਉਂਦੀ। ਇੱਥੇ ਥੋੜੇ ਮਾਂਹ ਘਟ ਗਏ ਤੇ ਇੰਨੀ ਜਗ੍ਹਾ ਇੱਥੇ ਦੇਖ ਉਰੇ ਬੀਜ, ਉਰੇ ਮਾਂਹ।
ਆ ਤਾਂ ਮਾਂ ਏ।
ਹਾਂ, ਆਹ ਪਰਾਂ ਮਾਂਹ ਹੈ। ਉਹ ਪਰਲੇ ਤੀਏ ਖਾਨੇ 'ਚ ਮੂੰਗੀ ਆ, ਦੇਖ ਕੇ ਨਹੀਂ ਦਿਖਦੀ ਉਹ, ਉਹ ਵੱਧ ਦਿਖਦੀ ਹੈ।
ਹੂੰ, ਸਰੋਂ ਵੀ ਜੰਮੀ ਤੇਰੀ।
ਸਰੋਂ ਦਾ ਭਰਾ ਜੰਮਣੀ ਆ, ਚੱਲ ਇਹਨੇ ਵੀ ਸਾਗ ਬਣਾਊਗੀ ਇੱਕ ਅੱਧੀ ਵਾਰ, ਤੇਜ਼ ਨਹੀਂ ਵੜਤੀ ਬਾਈ ਉੱਧਰ।
ਹਾਂ,
ਬਸ ਸਭ ਨੇ ਨਿਬੜ ਜਾਣਾ ਕੰਮ, ਮੌਸਮ ਸਾਥ ਦੇ ਦੇਵੇ ਇੱਕ।
ਅੱਜ ਸਵੇਰੋਂ ਵੀ ਖਰਾਬ ਜਾਈ ਤਾਂ ਹੁਣ ਫਰਕ ਪਿਆ ਥੋੜਾ ਜਿਹਾ।
ਹਾਂ,
ਆ ਗੰਨਾ ਕਿਹੜਾ ਬੜਾ ਫੁੱਟਿਆ,
ਆਹ ਅਠਾਰਾਂ ਅਠਾਸੀ ਇਹ ਦੇਖ ਲੈ ਕਿਹੜੇ ਹਿਸਾਬ ਦਾ ਫੁੱਟਿਆ।
ਦੇਖ ਤਾਂ ਸਹੀ।
ਲੈ ਜਿਕਣਾ ਬਾਜਰਾ ਹੁੰਦਾ ਬੂਝੇ ਵਾਲਾ।
ਹੋਰ ਬਾਹਰ ਦਊਗਾ।
ਲੋ ਜੀ, ਲਾਣ ਹੁਣ ਸੁੱਕਿਆ ਪਿਆ ਸਮਝ ਲਓ। ਭਈਆਂ ਨੂੰ ਫੋਨ ਕਰਿਆ ਤਾਂ ਨਹੀਂ ਗੱਲ, ਦੇਖੋ ਰੰਗ ਦਾ ਫਰਕ ਪੈ ਗਿਆ ਭਿੱਜੜ ਹੋਣ ਕਰਕੇ ਨਾ ਇੱਕ ਵਾਰ ਕੋਈ ਚੀਜ਼ ਨਹੀਂ ਰਹੀ ਹੈਗੀ। ਧਰਤੀ ਥੱਲੇ ਥੱਲੇ ਗਿੱਲੀ ਹੈ, ਉਹ ਇੱਥੇ ਸੁੱਕੀ ਹੈ। ਵੀ ਭਈਏ ਅੱਜ ਗਏ ਮੰਡ 'ਚ, ਕੱਲ ਨੂੰ ਵੱਢ ਕੇ ਕਹਿੰਦੇ ਕੱਢਾਂਗੇ। ਬਹੁਤ ਖੰਡਾਰਾ ਹਵਾ ਨੇ ਖੰਡਾਇਆ ਵਿੱਚ। ਚਲੋ ਕੱਲ ਨੂੰ ਦੇਖਦੇ ਧੁੱਪਾਂ ਰਹੀ ਸਹੀ ਤਾਂ ਆਪਾਂ ਇਹਨਾਂ ਨੂੰ ਫੋਲ ਦੇਣਾ ਇੱਕ ਵਾਰ। ਪਰ ਥੱਲੇ ਤਾਂ ਹੈਗੀ ਨਰਮਾਈ, ਜਾਂ ਥੱਲੇ ਜਾਵੇ ਤਾਂ ਵਧੀਆ ਰਹਿ ਜੂਗੀ। ਕੱਲ ਨੂੰ ਹੀ ਛੇੜਾਂਗੇ, ਹੁਣ ਤਾਂ ਰਾਤ ਨੂੰ ਹਵਾ ਦਾ ਵੀ ਪਤਾ ਨਹੀਂ ਹੈਗਾ। ਜੇ ਹਵਾ ਜ਼ਿਆਦਾ ਆ ਗਈ ਚੱਕ ਵੀ ਦਊਗੀ ਉੱਗਾ ਨੂੰ। ਮੱਕੀ ਆ ਬੂਟਾ ਦਾ ਸੁੱਕ ਗਿਆ ਆਪਣਾ ਕਿੰਨੂਆਂ ਦਾ, ਐ ਲੱਗੇ ਨਵੇਂ ਪਵੀ ਤੇ ਹਨੇਰੀ ਨੇ ਤੋੜ ਤੇ ਰਾਤ, ਬਹੁਤ ਹਵਾ ਆਈ ਹੈ। ਐ ਪੇ ਗਰੇ ਥੱਲੇ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਆ ਚੜਿਆ ਜੀ ਬੱਦਲ ਫੇਰ ਬਹੁਤ। ਦੇਖਦੇ ਟਰਾਲੀ ਆਪਾਂ ਨੂੰ ਅੰਦਰੇ ਲਾ ਦੇਣੀ ਹਲੇ, ਵੀ ਕਿਆ ਬਣਦਾ ਇਹਦਾ ਕੁਛ ਨਹੀਂ ਪਤਾ ਹੈਗਾ, ਘੜੀ 'ਚ ਕੁੱਤੇ ਕੁਛ ਬਣਦਾ। ਪਹਿਲਾਂ ਬੱਦਲ ਚੜ੍ਹਿਆ ਤਾਂ ਦਿਖਾਇਆ ਤੁਹਾਨੂੰ ਜਦ ਇੱਕ ਲਾ ਤੇ ਫੇਰ ਹਟ ਗਿਆ, ਤਾਂ ਮੌਸਮ ਵਧੀਆ ਜਿਹਾ ਹੋ ਗਿਆ ਤਾਂ ਵੀ ਆਪਾਂ ਤੂੜੀ ਵਾਲੇ ਪਾ ਵੀ ਜਾ ਕੇ ਆਏ, ਉਹ ਵੀ ਕੱਲ੍ਹ ਕੁੱਲ ਨੂੰ ਬਣਾ ਦੂਗਾ ਕਹਿੰਦਾ ਮੈਂ। ਹਲੇ ਇੰਨਾ ਬਹੁਤ ਆ, ਗਲ ਨਹੀਂ ਹੈਗਾ। ਚਲੋ ਇੱਕ ਵਾਰ ਕਹਿਣਾ ਜ਼ਰੂਰੀ ਆ, ਆਪਣਾ ਨੰਬਰ ਲੱਗ ਜਾਂਦਾ ਫਿਰ ਇੱਕ ਦੋ ਦਿਨ ਤੱਕ ਲੱਗ ਜੂਗਾ ਵੀ ਦੇਖਦੇ ਆ ਫਿਰ। ਦੋ ਟਰਾਲਿਆਂ ਦੀ ਆਪਣੇ ਕੋਲ ਗੁੰਜਾਇਸ਼ ਆ ਬਸ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।